ਦੇ ਖੋਏ ਹੋਏ ਦੋ ਘੋੜੇ ਵੀ ਅਗਲੇ ਦੀ ਹਿੱਕ ਚੋਂ ਜਕਾਰਾ ਛੱਡ ਕੇ ਤੇ ਬੁਲੰਦੀ ਨਾਲ ਕਿਹਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਵੀ ਪਿੰਡ ਮੇਰਾ ਛੀਨਾ ਹੀ ਤੇ ਛੇਵੇਂ ਪਾਤਸ਼ਾਹ ਮੇਰੇ ਗੁਰੂ ਹੀ, ਨਾਮ ਮੇਰਾ ਬਿਧੀ ਚੰਦ ਹੀ। ਪਹਿਲਾਂ ਵੀ ਮੈਂ ਲੈ ਕੇ ਗਿਆ ਤੇ ਆ ਵੀ ਮੈਂ ਲੈ ਚੱਲਿਆ। ਜੇ ਤੇਰੀਆਂ ਬਾਹਾਂ 'ਚ ਜ਼ੋਰ ਆ ਨਾ, ਜੇ ਤੇਰੀ ਛਾਤੀ ਦਮ ਭਰਦੀ ਆ ਤੇ ਆ ਕੇ ਲੈ ਜੀ, ਜੇ ਤੇਰੀਆਂ ਬਾਹਾਂ ਕੰਮ ਕਰਦੀਆਂ ਤੇ। ਇਤਿਹਾਸ ਵੇਖ ਲਓ, ਤਰੇਲੀ ਆ ਜਾਂਦੀ ਨਾ। ਅੱਜ ਬਾਬਾ ਬਿਧੀ ਚੰਦ ਸਾਹਿਬ ਵੇਂਹਦੇ ਹੋਣਗੇ ਇਹ ਕਿੱਧਰ ਚਲੇ ਗਏ। ਜਿਹੜੀ ਕੌਮ ਨੇ ਕੱਲੀਆਂ ਫੌਜਾਂ ਤਿਆਰ ਕਰਨ ਵਾਸਤੇ ਨਹੀਂ, ਛੇਵੇਂ ਪਾਤਸ਼ਾਹ ਕਹਿੰਦੇ ਬਹਿ ਜਾਓ, ਬੜੇ ਬੜੇ ਜਰਨੈਲ ਸੀ ਮਹਾਰਾਜ ਕਹਿੰਦੇ ਨਹੀਂ ਬਹਿ ਜਾਓ, ਲੰਗਰ ਪਾਣੀ ਛਕੋ, ਨਾਮ ਜਪੋ, ਕੋਈ ਨਹੀਂ ਸੇਠ ਜੀ ਰੋ ਨਾ, ਤੁਹਾਡੀ ਭੇਟ ਆ ਜੂਗੀ। ਪਰ ਅੱਜ ਕਿਤੇ ਨਾ ਕਿਤੇ ਬੜਾ ਹਨੇਰਾ ਦੀਦਾ ਵੀ ਬਾਬਾ ਬਿਧੀ ਚੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਕਰੋ ਤਰਸ, ਤੁਹਾਡੇ ਸਮੇਂ ਦੇ ਵਿੱਚ ਤੇ ਤੁਸੀਂ ਆਪਣੀ ਇਮਾਨਤ ਨਹੀਂ ਛੱਡੀ ਅਗਲਿਆਂ ਕੋ, ਔਰ ਉਹ ਵੀ ਲਿਆਂਦੀ ਵੰਗਾਰ ਕੇ, ਥਾਪੀ ਮਾਰ ਕੇ ਇਹ ਗੱਲ ਕਹੀ ਵੀ ਮੈਂ ਚੋਰ ਨਹੀਂ ਆ, ਨਾ ਮੈਂ ਨਜੂਮੀ ਹੂੰ, ਬਸ ਤੈਨੂੰ ਇਹ ਦਿਖਾਉਣਾ ਸੀ ਵੀ ਦਿਨੇ ਤਾਰੇ ਵੇਖੇ ਕਦੀ ਦਿਨੇ, ਆਖੋ ਸਤਨਾਮ। ਦਿਨੇ ਤਾਰੇ ਵੈਸੇ ਨਿਕਲਦੇ ਨਹੀਂ ਐ, ਪਰ ਜੇ ਦਿਖਾਏ ਕਿਸੇ ਨੇ ਸ਼ਾਹਜਹਾਨ ਨੂੰ ਤਾਰੇ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ। ਜਹਾਂਗੀਰ ਨੂੰ ਤਾਰੇ ਦਿਖਾਏ, ਇਹ ਉਸੇ ਕੁਰਸੀ ਨੂੰ ਦਿਨੇ ਤਾਰੇ ਵਿਖਾਏ ਉਸ ਮਰਦ ਨੇ, ਅੱਜ ਵੀ ਉਹੀ ਕੁਰਸੀ ਆ। ਫਰਕ ਇੰਨਾ ਏ ਵੀ ਉਹ ਥਾਪੀ ਮਾਰ ਕੇ ਵੰਗਾਰ ਕੇ ਕਹਿੰਦਾ ਸੀ ਆਹ ਲੈ ਚੱਲਿਆ ਜੇ ਹਿੰਮਤ ਆ ਤੇ ਆ ਜੀ। ਅੱਜ ਅਸੀਂ ਕਿੱਥੇ, ਅੱਜ ਥਾਪੀ ਮਾਰਨ ਦੀ ਬਜਾਏ ਉਹਨਾਂ ਦੇ ਪੈਰਾਂ 'ਚ ਬਹਿ ਕੇ ਉਹਨਾਂ ਦੀਆਂ ਲੱਤਾਂ ਘੁੱਟਣ ਡਏ। ਆਖੋ ਸਤਨਾਮ। ਇੱਥੇ ਫਰਕ ਪੈ ਗਿਆ। ਤੇ ਫਰਕ ਤਾਂ ਪਿਆ, ਉਹ ਵੀ ਆਪਾਂ ਵਿਸਥਾਰ 'ਚ ਬਚਨ ਕਰਨਾ ਜਿੰਨੀ ਜੋਗੇ ਆ, ਵੀ ਅੱਜ ਕਹਾਣੀ ਵਿਗੜ ਕਿਉਂ ਰਹੀ ਆ, ਕਿੰਨਾ ਕੁਝ ਹੋ ਚੱਲਿਆ ਵਾ। ਪਰ ਦੁੱਖ ਦੀ ਗੱਲ, ਜਿਹੜੀ ਕੌਮ ਆਪਣੇ ਘੋੜੇ ਕੁਝ ਦਿਨਾਂ ਵਾਸਤੇ ਨਹੀਂ ਛੱਡੇ ਸੀ, ਅੱਜ ਉਸ ਕੌਮ ਦੇ ਪੁੱਤ ਜਿਹੜੇ ਬੁੱਢੇ ਹੋ ਗਏ ਜੇਲ੍ਹਾਂ 'ਚ, ਆਖੋ ਸਤਨਾਮ। ਸੱਠ ਸੱਠ ਚਾਲੀ ਚਾਲੀ ਸਾਲ। ਤੇ ਮਹਾਰਾਜ ਸਾਹਿਬ ਤਰਸ ਕਰਨ, ਗੱਲ ਫੇਰ ਮੁੜ ਕੇ ਉੱਥੇ ਆਉਂਦੀ ਹੈ, ਜੋ ਆਸ਼ਿਕ ਹੈ ਸ਼ਹਾਦਤ ਕੇ ਵੋ ਜੀਨਾ ਛੋੜ ਦੇਤੇ ਹੈ। ਬੋਲੋ ਸਾਰੇ, ਜੋ ਆਸ਼ਿਕ ਹੈ ਸ਼ਹਾਦਤ ਕੇ ਵੋ ਜੀਨਾ, ਅਗਰ ਖੁਦਾ ਵੀ ਦੇ ਖੁਦਾਈ ਤੋ ਵਾਪਸ। ਪਰ ਇੱਥੇ ਸ਼ੇਰ ਦਾ ਅਰਥ ਬੜਾ ਡੂੰਘਾ ਏ।